ਇਹ ਤੁਸੀਂ ਦੇਖ ਰਹੇ ਹੋ ਸਾਲ ਦਾ ਬੱਚਾ ਜੋ ਭਗਵਾਨ ਲਕਸ਼ਮਣ ਜੀ ਦੇ ਸਰੂਪ ਦੇ ਵਿੱਚ ਅੱਜ ਤੁਹਾਡੇ ਵਿੱਚ ਹੈ। ਹਰ ਸਾਲ ਹੁੰਦਾ ਹੈ ਕੋਈ ਨਾ ਕੋਈ ਬੱਚਾ। ਜਦੋਂ
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਇਸ ਪਵਿੱਤਰ ਜਗ੍ਹਾ ਤੇ ਇਕੱਤਰ ਹੋਈ ਸਾਰੀ ਸਾਧ ਸੰਗਤ, ਕਮੇਟੀ ਦੇ ਪ੍ਰਧਾਨ ਹਰਗੋਪਾਲ ਗਾਂਧੀ ਜੀ, ਨਿਪਨ ਸੋਨੀ ਜੀ, ਜਿਨ੍ਹਾਂ ਦੇ ਆਦੇਸ਼ ਸਦਕਾ ਮੈਨੂੰ ਹਾਜ਼ਰੀ ਭਰਨ ਦਾ ਮੌਕਾ ਮਿਲਿਆ, ਉਪ ਪ੍ਰਧਾਨ ਗੋਬਿੰਦ ਸਾਗਰ ਗਰੋਵਰ ਜੀ, ਮਨੀਸ਼ ਕੌਸ਼ਲ ਜੀ, ਰਜੀਵ ਪੁਰੀ ਜੀ, ਮਧੂਸੂਦਨ ਜੀ, ਰਾਜਨ ਕੌਸ਼ਲ ਜੀ, ਲਲਿਤ ਆਚਾਰੀਆ ਜੀ, ਰਣਜੀਤ ਸੱਤਿਆ ਜੀ, ਰਜਨੀਸ਼ ਵੈਦਿਆ ਜੀ, ਪ੍ਰੈਸ ਨਾਲ ਸੰਬੰਧਿਤ ਵੀਰੋ, ਹਾਜ਼ਰ ਸਾਰੇ ਭੈਣੋ ਤੇ ਭਰਾਓ, ਅੱਜ ਅਸੀਂ ਸਾਰੇ ਹੀ ਰਾਮਲੀਲਾ ਵੇਖਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਹਿੰਦੁਸਤਾਨ ਦੇ ਵਿੱਚ ਸਨਾਤਨ ਜਿਹੜੀ ਸਭਿਅਤਾ ਹੈ, ਉਹਦੇ ਬਾਰੇ ਲਿਖਿਆ ਗਿਆ ਹੈ, "ਰਾਮ ਕੇ ਵਜੂਦ ਪੇ ਹਿੰਦੁਸਤਾਨ ਕੋ ਨਾਜ਼।" ਹਿੰਦੁਸਤਾਨ ਨੂੰ ਜੇ ਕਿਸੇ ਇੱਕ ਮਹਾਪੁਰਸ਼ ਤੇ ਫਖਰ ਹੈ ਤਾਂ ਭਗਵਾਨ ਰਾਮ ਦਾ ਨਾਮ ਆਉਂਦਾ ਹੈ। ਭਗਵਾਨ ਰਾਮ ਬਾਰੇ ਇਹ ਵੀ ਆਖਿਆ ਗਿਆ ਹੈ ਕਿ ਉਹ ਰੱਬ ਦਾ ਆਪ ਰੂਪ ਸੀ। ਗੁਰਬਾਣੀ ਵੀ ਕਹਿੰਦੀ ਹੈ, ਉਹਦੇ 'ਚ ਵੀ ਦਰਜ ਹੈ ਕਿ ਰਾਜਾ ਰਾਮ ਕੀ ਸਰਨਾਈ, ਰਾਜਾ ਰਾਮ ਦੀ ਸ਼ਰਨ ਦੇ ਵਿੱਚ ਆ। ਔਰ ਇਹ ਸਾਡਾ ਇਤਿਹਾਸ ਅੱਜ ਬੁਰਾਈ ਤੇ ਅਛਾਈ ਦੀ ਜਿੱਤ ਦੀ ਗੱਲ ਕਰ ਰਿਹਾ। ਅਸੀਂ ਵੇਖ ਰਹੇ ਹਾਂ, ਮੈਨੂੰ ਦੱਸਿਆ ਗਿਆ ਹੈ ਕਿ ਇੱਕ ਸੌ ਛਿਆਸੀ ਸਾਲ ਪੁਰਾਣੀ ਇਹ ਰਾਮਲੀਲਾ ਇੱਥੇ ਹੋ ਰਹੀ ਹੈ, ਲੇਕਿਨ ਇਹ ਧਰਤੀ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਧਰਤੀ ਹੈ। ਉਹਨਾਂ ਨੇ ਹੀ ਲਿਖਿਆ ਸੀ, "ਰਾਮ ਕਥਾ ਜੁਗ ਜੁਗ ਅਟਲ।" ਰਾਮ ਦੀ ਕਥਾ ਸਦੀਆਂ ਤੋਂ ਅਟਲ ਹੈ, ਇਹ ਹਮੇਸ਼ਾ ਚੱਲਦੀ ਰਹੀ ਹੈ ਔਰ ਚੱਲਦੀ ਰਹੇਗੀ। ਤੇ ਭਗਵਾਨ ਰਾਮ ਨੂੰ ਮਰਿਆਦਾ ਪੁਰਸ਼ੋਤਮ ਕਰਕੇ ਵੀ ਯਾਦ ਯਾਦ ਕੀਤਾ ਜਾਂਦਾ ਹੈ। ਮਰਿਆਦਾ ਪੁਰਸ਼ੋਤਮ ਦਾ ਮਤਲਬ ਹੈ ਉੱਤਮ ਪੁਰਸ਼। ਹਿੰਦੁਸਤਾਨ ਦੇ ਵਿੱਚ, ਸਾਡੀ ਭਾਰਤੀ ਸਭਿਅਤਾ ਦੇ ਵਿੱਚ, ਸਨਾਤਨ ਸਭਿਅਤਾ ਦੇ ਵਿੱਚ ਜੇ ਕਿਸੇ ਇੱਕ ਵਿਅਕਤੀ ਨੂੰ ਉੱਤਮ ਪੁਰਸ਼ ਦਾ ਦਰਜਾ ਪ੍ਰਾਪਤ ਹੈ, ਭਗਵਾਨ ਰਾਮ ਨੂੰ ਹੈ, ਜਿਨ੍ਹਾਂ ਨੇ ਇੱਕ ਆਦਰਸ਼ ਪੁੱਤਰ ਇੱਕ ਆਦਰਸ਼ ਬੇਟਾ, ਜਿਹੜੀ ਭਾਵੇਂ ਮਾਂ ਨੇ ਬਾਹਰ ਜਾਣ ਦਾ ਵੀ ਆਦੇਸ਼ ਦੇ ਦਿੱਤਾ, ਕੋਈ ਗਿਲਾ ਨਹੀਂ ਕੀਤਾ, ਉਹਦੀ ਪਾਲਣਾ ਕੀਤੀ ਹੈ। ਅੱਛੇ ਭਰਾ ਦੇ ਗੁਣ, ਅੱਛੇ ਰਾਜਾ ਦੇ ਗੁਣ ਪ੍ਰਗਟ ਕੀਤੇ। ਅੱਜ ਤਾਂ ਰਾਜਿਆਂ ਤੇ ਦੋਸ਼ ਲੱਗਦੇ ਆ। ਸੀਤਾ ਮਾਤਾ ਜਿਹਦਾ ਉਹਨਾਂ ਨੇ ਆਪ ਵੀ ਇਮਤਿਹਾਨ ਲੈ ਲਿਆ ਸੀਗਾ ਔਰ ਅਗਨੀ ਪ੍ਰੀਖਿਆ ਤੋਂ ਪਾਸ ਹੋਈ ਸੀਤਾ ਮਾਤਾ ਨੂੰ ਜੇਕਰ ਇੱਕ ਵਾਰੀ ਕਿਸੇ ਧੋਬੀ ਨੇ ਮਿਹਣਾ ਮਾਰਿਆ ਤੇ ਭਗਵਾਨ ਨੇ ਉਹਨਾਂ ਦਾ ਵੀ ਤਿਆਗ ਕਰ ਦਿੱਤਾ। ਇੱਕ ਉੱਤਮ ਰਾਜਾ ਕਿਸ ਤਰ੍ਹਾਂ ਦਾ ਹੁੰਦਾ ਹੈ, ਜੇ ਕਿਸੇ ਤੇ ਦਾਗ ਲੱਗੇ ਜਾਂ ਕੋਈ ਗੱਲ ਹੋਵੇ ਤੇ ਕਿਵੇਂ ਤਿਆਗ ਕਰੀਦਾ। ਸੋ ਐਸੀ ਉੱਤਮ ਮਰਿਆਦਾ ਸਾਡੇ ਜੀਵਨ ਦੇ ਮਾਰਗਦਰਸ਼ਕ ਬਣੇ। ਲੇਕਿਨ ਪੰਜ ਸੌ ਸਾਲ ਤੋਂ ਜ਼ਿਆਦਾ ਸਮਾਂ ਭਗਵਾਨ ਰਾਮ ਨੂੰ ਅਯੋਧਿਆ ਦੇ ਵਿੱਚੋਂ ਹੀ ਬਨਵਾਸ ਲੈਣਾ ਪਿਆ। ਲੇਕਿਨ ਜਦੋਂ ਵੀ ਭਗਤ ਹੁੰਦੇ ਜਿਹੜੇ ਪ੍ਰੇਅਰ ਕਰਨ ਵਾਲੇ ਨੇ, ਖਾਸ ਕਰਕੇ ਉਹ ਸਿੰਘ ਜਿਨ੍ਹਾਂ ਨੇ ਜਾ ਕੇ ਅਠਾਰਾਂ ਸੌ ਸਤਵੰਜਾ 'ਚ ਉੱਥੇ ਲੜਾਈ ਲੜੀ ਕਿ ਰਾਮ ਦੀ ਜਨਮ ਭੂਮੀ ਖਾਲੀ ਹੋਣੀ ਚਾਹੀਦੀ ਹੈ ਔਰ ਮੁਕੱਦਮੇ ਵੀ ਭੁਗਤਣੇ ਪਏ, ਉਹਨਾਂ ਦਾ ਵੀ ਅਸੀਂ ਨਮਸਕਾਰ ਕਰਦੇ ਹਾਂ। ਉਹਨਾਂ ਨੇ ਇਹ ਲੜਾਈ ਲੜੀ। ਲੇਕਿਨ ਅੱਜ ਭਗਵਾਨ ਰਾਮ ਦੁਬਾਰਾ ਅਯੁੱਧਿਆ ਵਿੱਚ ਆ ਕੇ ਸਥਾਪਿਤ ਹੋਏ ਆ। ਅੱਜ ਭਗਵਾਨ ਦਾ ਰਾਜ ਦੁਬਾਰਾ ਸਾਰੇ ਪਾਸੇ ਨਜ਼ਰ ਆਉਂਦਾ ਹੈ, ਜਿਨ੍ਹਾਂ ਨੂੰ ਅਸੀਂ ਉੱਤਰ ਪ੍ਰਦੇਸ਼ ਅੱਜ ਹਿੰਦੁਸਤਾਨ ਦਾ ਇੱਕ ਨੰਬਰ ਸੂਬਾ ਬਣ ਗਿਆ। ਅੱਜ ਹਿੰਦੁਸਤਾਨ ਦੇ ਵਿੱਚ ਸਭ ਤੋਂ ਅੱਛਾ ਰਾਜ ਪ੍ਰਬੰਧ ਫਿਰ ਉੱਤਰ ਪ੍ਰਦੇਸ਼ ਹੈ, ਜਿੱਥੇ ਰਾਤ ਨੂੰ ਤਾਲੇ ਲਾਉਣ ਦੀ ਲੋੜ ਨਹੀਂ ਪੈਂਦੀ। ਲੋਕੀ ਪੰਜਾਬ 'ਚ ਵੀ ਬੈਠੇ ਇਹ ਗੱਲ ਕਰਦੇ ਆ ਕਿ ਜੇਕਰ ਭਾਈ ਪੰਜਾਬ ਵਧਾਉਣਾ ਹੈ ਤੇ ਉੱਤਰ ਪ੍ਰਦੇਸ਼ ਵਾਲਾ ਰਾਜ ਇੱਥੇ ਆਉਣਾ ਚਾਹੀਦਾ। ਸੋ ਅਸੀਂ ਜਿਸ ਧਰਤੀ ਤੇ ਬੈਠੇ ਆ, ਇਹ ਗੁਰੂਆਂ ਦੀ ਧਰਤੀ ਆ। ਜਿਸ ਧਰਤੀ ਤੇ ਅਸੀਂ ਖੜੇ ਆ, ਇੱਥੇ ਵੀ ਕੌਤਕ ਬਹੁਤ ਸਾਰੇ ਹੋਏ ਆ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਆਮ ਪੰਜ ਆਮ ਲੋਕਾਂ ਨੂੰ ਲੈ ਕੇ ਇੱਕ ਐਸਾ ਇਨਕਲਾਬ ਲਿਆਂਦਾ ਕਿ ਮੁਗਲਾਂ ਦੀਆਂ ਜੜ੍ਹਾਂ ਜਿਹੜੀਆਂ ਇਸ ਦੇਸ਼ ਦੇ ਵਿੱਚੋਂ ਪੁੱਟ ਦਿੱਤੀਆਂ ਔਰ ਮੁੜ ਕੇ ਹੁਣ ਮੁਗਲਾਂ ਨੂੰ ਕੋਈ ਯਾਦ ਨਹੀਂ ਕਰਦਾ। ਅੱਜ ਜਿੱਥੇ ਅਸੀਂ ਭਗਵਾਨ ਰਾਮ ਦਾ ਜੀਵਨ ਵਿਚਾਰਿਆ ਨੌ ਦਸ ਦਿਨ ਤੱਕ, ਉੱਥੇ ਅੱਜ ਇੱਕ ਹੋਰ ਗੱਲ ਵੀ ਹੈ। ਆਹ ਜਿਹੜਾ ਸਾਲ ਹੈ, ਇਹਦੇ ਦੋ ਅਕਤੂਬਰ ਹੈ, ਇਹਦੇ ਤਿੰਨ ਚੀਜ਼ਾਂ ਹੋਰ ਵੀ ਨੇ। ਮਹਾਤਮਾ ਗਾਂਧੀ ਦਾ ਅੱਜ ਅਸੀਂ ਜਨਮ ਦਿਨ ਮਨਾ ਰਹੇ ਹਾਂ, ਲਾਲ ਬਹਾਦਰ ਸ਼ਾਸਤਰੀ ਦਾ ਜਨਮ ਦਿਨ ਮਨਾ ਰਹੇ ਹਾਂ, ਜਿਨ੍ਹਾਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਰਾ ਦਿੱਤਾ ਸੀ। ਉਸ ਤੋਂ ਇਲਾਵਾ ਸੌ ਸਾਲ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਪੂਰੇ ਹੋਏ ਆ, ਜਿਨ੍ਹਾਂ ਨੇ ਬਹੁਤ ਵੱਡੀ ਘਾਲਣਾ ਘਾਲੀ ਹੈ। ਇਹੋ ਹੀ ਦਿਨ ਦੋ ਅਕਤੂਬਰ ਦਾ ਸਾਡੇ ਪ੍ਰਧਾਨ ਮੰਤਰੀ ਜੀ ਨੇ ਗਿਆਰਾਂ ਸਾਲ ਪਹਿਲਾਂ ਸੰਕਲਪ ਲਿਆ ਸੀ ਕਿ ਸਵੱਛ ਭਾਰਤ। ਅਸੀਂ ਅੱਜ ਵੇਖਣਾ ਹੈ ਕਿ ਭਾਰਤ ਸਪਸ਼ ਸਵੱਛ ਹੋਇਆ ਕਿ ਨਹੀਂ ਹੋਇਆ, ਸਾਡੇ ਆਲੇ ਦੁਆਲੇ ਸਫਾਈ ਹੈ ਕਿ ਨਹੀਂ ਹੈ। ਔਰ ਦੁਨੀਆ ਦੀ ਤੀਜੀ ਸ਼ਕਤੀ ਭਾਰਤ ਬਣ ਚੁੱਕਾ ਹੈ ਜੇ ਦੇਸ਼ ਦਾ ਪ੍ਰਧਾਨ ਮੰਤਰੀ ਇੱਥੇ ਆਇਆ ਹੈ ਔਰ ਭਗਵਾਨ ਰਾਮ ਦੇ ਰਾਹ ਤੇ ਚੱਲਣ ਵਾਲਾ ਜਿਹੜਾ ਪੁਰਸ਼ ਹੈ, ਜਿਹਨੂੰ ਵੀ ਅਸੀਂ ਇੱਕ ਅੱਛਾ ਇਨਸਾਨ, ਅੱਛਾ ਨੇਤਾ, ਤਿਆਗੀ ਪੁਰਸ਼ ਦੇ ਤੌਰ ਤੇ ਜਾਣ ਸਕਦੇ ਹਾਂ। ਇੱਥੇ ਦੱਸਿਆ ਗਿਆ ਹੈ ਕਿ ਜਦੋਂ ਵੀ ਕਥਾ ਭਗਵਾਨ ਰਾਮ ਦੇ ਚਿੱਤਰਨ ਹੁੰਦਾ ਹੈ ਤੇ ਜੋ ਵੀ ਨੌਜਵਾਨ ਸ਼੍ਰੀ ਲਕਸ਼ਮਣ ਜੀ ਦਾ ਰੋਲ ਕਰਦਾ ਹੈ, ਉਹ ਜਦੋਂ ਉਹ ਪਾਰਟ ਆਉਂਦਾ ਤੇ ਮੂਰਛਿਤ ਹੋ ਜਾਂਦਾ। ਇਹ ਕਿੰਨੀ ਅਜੀਬ ਜਿਹੜੀ ਕੁਦਰਤ ਦੀ ਸ਼ਕਤੀ ਹੈ ਇਸ ਧਰਤੀ ਦੇ ਵਿੱਚ। ਅਸੀਂ ਸਾਰੇ ਦੇਸ਼ ਘੁੰਮ ਕੇ ਰਾਮਲੀਲਾ ਦੇਖਦੇ ਹਾਂ, ਪਰ ਆਹ ਗੱਲ ਪਹਿਲੀ ਵਾਰੀ ਸੁਣਨ ਨੂੰ ਮਿਲੀ ਹੈ। ਤੇ ਜਿੱਥੋਂ ਪੰਜ ਪਿਆਰਿਆਂ ਨੇ ਸੰਕਲਪ ਲਿਆ ਸੀ ਦੇਸ਼ ਦੇ ਧਰਮ ਦੀ ਰਾਖੀ ਦਾ, ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਾਂ, ਜਿਨ੍ਹਾਂ ਨੇ ਇੱਥੋਂ ਚੱਲ ਕੇ ਤਿਲਕ ਤੇ ਜੰਜੂ ਦੀ ਰਾਖੀ ਲਈ ਕੁਰਬਾਨੀ ਦਿੱਤੀ, ਸ਼ਹਾਦਤ ਦਿੱਤੀ। ਕੀ ਸਾਨੂੰ ਤਿਲਕ ਤੇ ਜੰਜੂ ਧਾਰਨ ਕਰਨ ਵਾਲੇ ਤੇ ਤਿਲਕ ਤੇ ਜੰਜੂ ਨੂੰ ਬਚਾਉਣ ਵਾਲਿਆਂ ਦਾ ਮੁੜ ਕੇ ਏਕਤਾ, ਭਾਈਚਾਰਾ, ਸੰਬੰਧ ਬਣਨੇ ਚਾਹੀਦੇ ਹੈ ਕਿ ਨਹੀਂ ਬਣਨੇ ਚਾਹੀਦੇ, ਇਹ ਸਾਨੂੰ ਵਿਚਾਰ ਕਰਨਾ ਚਾਹੀਦਾ ਹੈ। ਸੋ ਭਗਵਾਨ ਰਾਮ ਦੇ ਚਰਨਾਂ 'ਚ ਇਸ ਨਗਰੀ ਦੀ ਬਿਹਤਰੀ ਲਈ, ਪੰਜਾਬੀ ਸਮਾਜ ਦੀ ਬਿਹਤਰੀ ਲਈ, ਪੰਜਾਬੀਆਂ ਦੀ ਏਕਤਾ ਲਈ ਮੈਂ ਅਰਦਾਸ ਕਰਦਾ ਹਾਂ, ਆਓ ਸਾਰੇ ਮਿਲ ਕੇ ਮਰਿਆਦਾ ਪੁਰਸ਼ੋਤਮ ਦੇ ਜੀਵਨ ਦੇ ਵਿੱਚੋਂ ਕੁਝ ਨਾ ਕੁਝ ਸਿੱਖੀਏ। ਅੱਜ ਇੱਕ ਰਾਵਣ ਸੀ ਜਿਹੜੇ ਅੱਜ ਦੇ ਹਿਸਾਬ ਨਾਲ ਐਡਾ ਗੁਨਾਹਗਾਰ ਨਹੀਂ ਸੀ ਜਿੰਨੇ ਅੱਜ ਦੇ ਰਾਵਣ ਹੈਗੇ ਆ। ਸਾਡੇ ਅੰਦਰ ਵੀ ਰਾਵਣ ਵਸਦਾ ਹੈ, ਤੋ ਅਸੀਂ ਅੰਦਰ ਦਾ ਰਾਵਣ ਵੀ ਮਾਰੀਏ, ਸਮਾਜ ਦੇ ਰਾਵਣਾਂ ਨੂੰ ਫੜ ਕੇ ਜੇਲ੍ਹ 'ਚ ਦਈਏ, ਤੇ ਤਾਂ ਹੀ ਸਾਡਾ ਇਹ ਜਿਹੜਾ ਭਗਵਾਨ ਰਾਮ ਦਾ ਜੀਵਨ ਵਾਰ-ਵਾਰ ਯਾਦ ਕਰਨਾ ਸਫਲ ਹੋਏਗਾ। ਇਹਦੇ ਲਈ ਬਹਾਦਰ ਵੀ ਬਣਨਾ ਪਏਗਾ, ਸਪਸ਼ਟ ਵਿੱਤੀ ਬਣਨਾ ਪਏਗਾ। ਇਸ ਧਰਤੀ ਤੇ ਆ ਕੇ ਜਿਹੜੇ ਲੋਕ ਝੂਠ ਬੋਲਦੇ ਆ ਤੇ ਮੁੜ ਕੇ ਗੱਲਾਂ ਕਰਦੇ ਆ, ਉਹਨਾਂ ਨੂੰ ਭਗਵਾਨ ਰਾਮ ਤੇ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਖੜੇ ਕਰਨਾ ਚਾਹੀਦਾ ਹੈ। ਸਹੁੰ ਖਾਓ ਅਸੀਂ ਕਰਪਸ਼ਨ ਨਹੀਂ ਕਰਾਂਗੇ। ਸਭ ਤੋਂ ਵੱਡਾ ਪਾਪ ਹੈਗਾ ਕਰਪਸ਼ਨ। ਸਹੁੰ ਖਾਓ ਅਸੀਂ ਇਸ ਧਰਤੀ ਦੀ ਸੇਵਾ ਕਰਾਂਗੇ। ਕਿਵੇਂ ਸਾਡਾ ਮੈਡੀਕਲ ਕਾਲਜ ਜਿਹੜਾ ਇੱਥੋਂ ਚਲਾ ਗਿਆ, ਕਿਵੇਂ ਸਾਡੇ ਇੱਥੇ ਕੋਈ ਸਰਕਾਰ ਨੇ ਐਜੂਕੇਸ਼ਨਲ ਇੰਸਟੀਟਿਊਸ਼ਨ ਨਹੀਂ ਬਣਾਈ, ਕਿਉਂ ਅਸੀਂ ਅੱਜ ਵੀ, ਮੈਨੂੰ ਬੜਾ ਇੱਕ ਦਿਨ ਗੱਲ ਕਰ ਰਹੇ ਸੀ ਕਿਸੇ ਸੰਤਾਂ ਦੇ ਕਿ ਇਹ ਤਾਂ ਜੀ ਬੈਕਵਰਡ ਏਰੀਆ। ਉਹ ਮੂਰਖੋ, ਜੇ ਛੇ ਗੁਰੂਆਂ ਦੀ ਧਰਤੀ ਬੈਕਵਰਡ ਏਰੀਆ ਹੈ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਆਓ ਭਗਵਾਨ ਚ- ਰਾਮ ਜੀ ਦੇ ਚਰਨਾਂ 'ਚ ਸਹੁੰ ਖਾਈਏ ਸਾਰੇ ਮਿਲ ਕੇ ਕਿ ਅਗਲੀ ਵਾਰੀ ਸਾਡੀ ਧਰਤੀ ਨੂੰ ਕੋਈ ਬੈਕਵਰਡ ਨਾ ਕਵੇ, ਸਾਡੀ ਧਰਤੀ ਉੱਤਮ ਧਰਤੀ ਬਣੇ। ਇੱਥੇ ਵੀ ਜਿਵੇਂ ਅਯੋਧਿਆ 'ਚ ਰਾਮ ਰਾਜ ਸਥਾਪਿਤ ਹੋਇਆ, ਇੱਥੇ ਵੀ ਗੁਰੂਆਂ ਦੀ ਕਿਰਪਾ ਨਾਲ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਨਾਲ, ਗੁਰੂ ਤੇਗ ਬਹਾਦਰ ਸਾਹਿਬ ਦੇ ਤਿਆਗ ਨਾਲ ਆਓ ਮਿਲ ਕੇ ਇਸ ਨਗਰੀ ਨੂੰ ਉੱਤਮ ਨਗਰੀ ਬਣਾਈਏ ਤੇ ਪੰਜਾਬ ਨੂੰ ਵੀ ਰਾਮ ਰਾਜ ਸਥਾਪਿਤ ਕਰੀਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਬਹੁਤ ਬਹੁਤ ਮੁਬਾਰਕ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੁਸਹਿਰੇ ਦਾ ਬਹੁਤ ਹੀ ਵਧੀਆ ਉਚੇਚਾ ਪ੍ਰੋਗਰਾਮ ਰੱਖਿਆ ਹੈ। ਹਰ ਸਾਲ ਦੀ ਤਰ੍ਹਾਂ ਜਿਵੇਂ ਅਸੀਂ
रावण हूं कृष्ण पटना मेरे, मैं किसी का खौफ नहीं खाता हूं। आज इस युद्ध भूमि से जीत कर ही जाऊंगा और और इन वनवासियों को यमलोक पहुंचाऊंगा।
ਜਰਨੈਲ ਜੀ, ਅੱਜ ਜੋ ਵਿਜੇ ਦਸ਼ਮੀ ਦਾ ਤਿਉਹਾਰ ਮਨਾਇਆ ਗਿਆ ਚਰਨਗੰਗਾ ਸਟੇਡੀਅਮ ਦੇ ਵਿੱਚ, ਉੱਥੇ ਅੱਜ ਦੇ ਸਾਡੇ ਮੁੱਖ ਮਹਿਮਾਨ ਸੀਗੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਭਾਰਤ ਸਰਕਾਰ ਦੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ। ਤੇ ਅੱਜ ਜੋ ਪ੍ਰੋਗਰਾਮ ਮਨਾਇਆ ਗਿਆ, ਹਰ ਸਾਲ ਜਿਵੇਂ ਕਿ ਮਨਾਇਆ ਜਾਂਦਾ ਹੈ ਸਾਡੇ ਉੱਥੇ, ਸਭ ਤੋਂ ਪਹਿਲਾਂ ਭਗਵਾਨ ਸਭ ਤੋਂ ਪਹਿਲਾਂ ਰਾਵਣ ਤੇ ਉਹਨਾਂ ਦੀ ਸੈਨਾ ਉੱਥੇ ਆ ਕੇ ਪਹੁੰਚਦੀ ਹੈ। ਰਾਵਣ ਆਪਣਾ ਪੂਰਾ ਜਾਹੋ ਜਲਾਲ ਉੱਥੇ ਦਿਖਾਉਂਦਾ ਹੈ, ਘੋੜਿਆਂ ਤੇ ਸਵਾਰ ਬੈਂਡ ਬਾਜਿਆਂ ਦੇ ਨਾਲ, ਤੇ ਉਹ ਸਾਰੇ ਸ਼ਹਿਰ ਦਾ ਭ੍ਰਮਣ ਕਰਦੇ ਹੋਏ ਦੁਬਾਰਾ ਮੁੜ ਕੇ ਉੱਥੇ ਆਉਂਦੇ ਹਨ। ਤੇ ਫਿਰ ਉਹ ਤੋਂ ਬਾਅਦ ਭਗਵਾਨ ਰਾਮ ਆਉਂਦੇ ਆ ਆਪਣੀ ਵਾਨਰ ਸੈਨਾ ਦੇ ਨਾਲ, ਉਹ ਵੀ ਉੱਥੇ ਸ਼- ਆਪਣੇ ਗਰਾਊਂਡ ਦਾ ਇੱਕ ਚੱਕਰ ਲਗਾਉਂਦੇ ਆ। ਉਸ ਤੋਂ ਬਾਅਦ ਤਕਰੀਬਨ ਪੰਜ ਵਜੇ ਸਾਡੇ ਮੁੱਖ ਮਹਿਮਾਨ ਸਾਡੇ ਵਿੱਚ ਪਹੁੰਚ ਗਏ ਤੇ ਰਾਮਲੀਲਾ ਦਾ ਮੰਚਨ ਜੋ ਹੈ ਉਹ ਸ਼ੁਰੂ ਕੀਤਾ ਗਿਆ।
ਕਿਹੜੀ ਜਗ੍ਹਾ ਹੁੰਦਾ ਜੀ?
ਇਹ ਚਰਨਗੰਗਾ ਸਟੇਡੀਅਮ, ਚੌਵੀ ਬਾਜ਼ਾਰ ਤੋਂ ਅੱਗੇ।
ਇਹ ਅੱਛਾ ਜੀ, ਅੱਜ ਤੋਂ ਤੁਹਾਡੀ ਇਹ ਰਾਮਲੀਲਾ ਚੱਲਦੀ ਹੈ, ਸੁਣਿਆ ਵੀ ਬੜੀ ਪੁਰਾਤਨ ਰਾਮਲੀਲਾ ਹੈ ਔਰ ਇਹ ਕਦੋਂ ਤੋਂ ਚੱਲਦੀ ਆ ਰਹੀ, ਕਿਹੋ ਜਿਹੇ ਪ੍ਰਭਾਵ ਹੈ, ਕੌਣ ਇਹਦਾ ਪ੍ਰਧਾਨ?
ਜੀ, ਰਾਮਲੀਲਾ ਜੇ ਮੈਂ ਇਹਦੀ ਪੁਰਾਤਨਤਾ ਦੀ ਗੱਲ ਕਰਾਂ ਤਾਂ ਮੇਰੇ ਕੋਲ ਜਿਹੜਾ ਹੈ ਇਸ ਵੇਲੇ ਇੱਕ ਸੌ ਉਨਾਹਠ ਸਾਲ ਪੁਰਾਣਾ ਰਿਕਾਰਡ ਹੈਗਾ ਹੈ। ਅਠਾਰਾਂ ਸੌ ਛਿਆਹਠ ਦੀ ਇੱਕ ਕਾਪੀ ਮੇਰੇ ਕੋਲ ਪਈ ਹੈ, ਉਰਦੂ ਦੇ ਵਿੱਚ, ਉਰਦੂ ਔਰ ਲੰਡਿਆਂ ਦੇ ਵਿੱਚ ਲਿਖੀ ਹੋਈ ਰਾਮਲੀਲਾ ਦੀ ਹੀ। ਮਤਲਬ ਇਹਦਾ ਮਤਲਬ ਹੈ ਕਿ ਅਠਾਰਾਂ ਸੌ ਛਿਆਹਠ ਵਿੱਚ ਵੀ ਰਾਮਲੀਲਾ ਹੁੰਦੀ ਸੀਗੀ, ਪਰ ਅਸੀਂ ਆਪਣੇ ਸਿਆਣਿਆਂ ਤੋਂ ਸੁਣਿਆ ਹੋਇਆ ਕਿ ਰਾਮਲੀਲਾ ਬਹੁਤ ਪੁਰਾਣੀ ਹੈ। ਇਹ ਪਤਾ ਨਹੀਂ ਹੁਣ ਕਿੰਨੀ ਪੁਰਾਣੀ ਹੈ, ਪਰ ਜਿੱਥੇ ਤੱਕ ਸਾਡੇ ਕੋਲ ਰਿਕਾਰਡ ਹੈ, ਅਸੀਂ ਉੱਥੋਂ ਤੱਕ ਗੱਲ ਕਰਦੇ ਹਾਂ ਕਿ ਇੱਕ ਸੌ ਉਨਾਹਠ ਸਾਲ ਪੁਰਾਣੀ ਹੈ ਰਾਮਲੀਲਾ ਘੱਟੋ ਘੱਟ ਹੈ, ਤੇ ਹਰ ਸਾਲ ਇੱਥੇ ਮਨਾਈ ਜਾਂਦੀ ਹੈ ਰਾਮਲੀਲਾ ਹੈ। ਅੱਜ ਕੱਲ੍ਹ ਇਹਦੇ ਪ੍ਰਧਾਨ ਹਰਗੋਪਾਲ ਜੀ ਗਾਂਧੀ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹਰ ਸਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ।
ਕਿਹੋ ਜਿਹਾ ਪ੍ਰਭਾਵ ਰਹਿੰਦਾ ਜੀ? ਦੇਖੋ, ਸਮਾਂ ਬਦਲਦਾ ਗਿਆ, ਮਾੜਾ ਦੌਰ ਵੀ ਆਇਆ ਜਿਹਨੂੰ ਅੱਤਵਾਦ ਦਾ ਦੌਰ ਵੀ ਕਿਹਾ ਗਿਆ, ਹੁਣ ਆਧੁਨਿਕਤਾ ਦਾ ਦੌਰ ਵੀ ਹੈ, ਕਿਹੋ ਜਿਹਾ ਪ੍ਰਭਾਵ ਰਿਹਾ ਸੰਗ ਇਹਦਾ ਲੋਕਾਂ ਦਾ, ਦੇਖ ਦਰਸ਼ਕਾਂ ਦਾ?
ਜੀ, ਪ੍ਰਭਾਵ ਦੀ ਜੇ ਮੈਂ ਗੱਲ ਕਰਾਂ, ਪਹਿਲਾਂ ਗੱਲ ਕਰਦੇ ਹਾਂ ਅੱਤਵਾਦ ਦੇ ਟਾਈਮ ਦੀ। ਅੱਤਵਾਦ ਦੇ ਟਾਈਮ ਦੇ ਵਿੱਚ ਕਾਫੀ ਪ੍ਰਭਾਵ ਰਿਹਾ, ਕਿਉਂਕਿ ਸਾਰੀਆਂ ਰਾਮਲੀਲਾ ਕਿਤੇ ਬੰਦ ਕਰ ਦਿੱਤੀਆਂ ਗਈਆਂ, ਕਿਤੇ ਉਹਨਾਂ ਤੇ ਬੈਨ ਲਾ ਦਿੱਤਾ ਗਿਆ, ਕਈ ਕੁਝ ਹੋਇਆ, ਪਰ ਸਾਡੀ ਰਾਮਲੀਲਾ ਜੋ ਹੈ ਇਹ ਇਸੇ ਤਰ੍ਹਾਂ ਹਰ ਸਾਲ ਇਸੇ ਤਰ੍ਹਾਂ ਹੁੰਦੀ ਰਹੀ। ਜਿਹੜੇ ਲੋਕਾਂ ਦੇ ਦਰਸ਼ਕਾਂ ਦੀ ਗਿਣਤੀ ਘਟ ਗਈ, ਪਰ ਰਾਮਲੀਲਾ ਕਦੇ ਨਾ ਬੰਦ ਹੋਈ ਨਾ ਕਦੇ ਰੁਕੀ, ਲਗਾਤਾਰ, ਚਾਹੇ ਉਹ ਅੱਤਵਾਦ ਦਾ ਟਾਈਮ ਤਾਂ ਚਾਹੇ ਉਹ ਕੋਈ ਵੀ ਟਾਈਮ ਸੀਗਾ। ਫਿਰ ਉਸ ਤੋਂ ਬਾਅਦ ਟਾਈਮ ਆਉਂਦਾ ਹੈ ਜੇ ਅਸੀਂ ਆਧੁਨਿਕਤਾ ਦੀ ਗੱਲ ਕਰੀਏ, ਆਧੁਨਿਕਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਆਪਣੇ ਸਮਾਜ ਦੇ ਵਿੱਚ ਆਇਆ ਟੀਵੀ ਦਾ ਦੌਰ, ਤੇ ਟੀਵੀ ਦੇ ਦੌਰ ਵਿੱਚ ਰਮਾਇਣ ਰਾਮਾਨੰਦ ਸਾਗਰ ਦੀ ਪ੍ਰਸਤੁਤ ਕੀਤੀ ਗਈ, ਬਹੁਤ ਪ੍ਰਸਿੱਧ ਹੋਈ, ਸਭ ਨੂੰ ਪਤਾ ਹੈ। ਕੁਛ ਦੇਰ ਤਾਂ ਲੋਕਾਂ ਦੇ ਮਨਾਂ ਵਿੱਚ ਰਮਾਇਣ ਦੀ ਛਾਪ ਰਹੀ, ਕਿਉਂਕਿ ਜੇ ਅਸੀਂ ਜਿਹੜਾ ਇੱਕ ਸਾਹਮਣੇ ਮੰਚ ਦੇ ਉੱਪਰ ਜੋ ਪ੍ਰਦਰਸ਼ਨ ਕਰਨਾ ਹੈ ਉਹਨੂੰ ਅਸੀਂ ਟੀਵੀ ਦੇ ਨਾਲ ਮਿਲਾ ਕੇ ਨਹੀਂ ਕਰ ਸਕਦੇ, ਉਹਦੇ ਵਿੱਚ ਥੋੜਾ ਫਰਕ ਹੁੰਦਾ ਹੈ। ਪਰ ਲੋਕਾਂ ਦੇ ਮਨਾਂ ਵਿੱਚ ਜੋ ਉਸ ਪੁਰਾਤਨ ਸਟਾਈਲ ਦੇ ਵਿੱਚ ਭਗਵਾਨ ਰਾਮ ਦਾ ਚਰਿੱਤਰ ਦੇਖਣ ਦੀ ਇੱਛਾ ਸੀਗੀ, ਉਹਨੂੰ ਦੇਖਣ ਲਈ ਹਮੇਸ਼ਾ ਦੀ ਤਰ੍ਹਾਂ ਹਰ ਸਾਲ ਇੱਥੇ ਆਉਂਦੇ ਰਹੇ। ਅੱਜ ਦੇ ਦੌਰ ਵਿੱਚ ਵੀ ਜੇਕਰ ਅਸੀਂ ਆਧੁਨਿਕਤਾ ਦੇ ਬਹੁਤ ਅੱਗੇ ਵੱਧ ਚੁੱਕੇ ਹਾਂ, ਮੋਬਾਈਲ ਦੇ ਵਿੱਚ ਇੱਕ ਮਿੰਟ ਦੇ ਵਿੱਚ ਤੁਸੀਂ ਕੱਢ ਕੇ ਕੁਝ ਵੀ YouTube ਤੋਂ, ਨੈੱਟ ਤੋਂ ਜੋ ਮਰਜ਼ੀ ਕੱਢ ਕੇ ਚਲਾ ਸਕਦੇ ਹੋ, ਪਰ ਫਿਰ ਵੀ ਜੇ ਅਸੀਂ ਦੇਖੀਏ ਤਾਂ ਰਾਮਲੀਲਾ ਦੇ ਵਿੱਚ ਜਿਹੜੇ ਇਹਦੇ ਦਰਸ਼ਕ ਹੈ ਉਹ ਉਵੇਂ ਹੀ ਜੁੜੇ ਹੋਏ ਹਨ।
ਕਿੰਨੇ ਕੁ ਕਲਾਕਾਰਾਂ ਦੀ ਮਿਹਨਤ ਹੁੰਦੀ ਤੇ ਕਿੰਨੇ ਦਿਨ ਦੁਸਹਿਰੇ ਤੋਂ ਸਮਾਪਤ ਕਰ ਦਿੰਦੇ ਜਾਂ ਇਹ ਤੋਂ ਬਾਅਦ ਕਰਦੇ?
ਦੇਖੋ ਜੀ, ਜੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਅੱਜ ਕੱਲ ਸਾਡੇ ਕੋਲ ਤੀਹ ਕੁ ਕਲਾਕਾਰ ਜਿਹੜੇ ਬੱਚੇ ਹੈ ਉਹ ਹੈਗੇ ਹਨ, ਕਿਉਂਕਿ ਜ਼ਿਆਦਾਤਰ ਬੱਚੇ ਬਾਹਰ ਜਾ ਕੇ ਪੜ੍ਹ ਰਹੇ ਹੈ ਜਾਂ ਫਿਰ ਇੰਡੀਆ ਤੋਂ ਹੀ ਬਾਹਰ ਹੈ।
ਇਸ ਦਾ ਬਹੁਤ ਪ੍ਰਭਾਵ ਹੈ। ਸਾਡੇ ਕੋਲ ਜਿਹੜੇ ਕਲਾਕਾਰ ਹੈ, ਬਹੁਤ ਘੱਟ ਹੈ। ਜਦ ਸਾਡੇ ਟਾਈਮ 'ਚ, ਜਦੋਂ ਮੈਂ ਰਾਮਲੀਲਾ ਨੂੰ ਜੁਆਇਨ ਕੀਤਾ ਸੀਗਾ, ਸਾਨੂੰ ਸਿਫਾਰਸ਼ਾਂ ਪਵਾ ਕੇ ਛੋਟੇ ਛੋਟੇ ਰੋਲ ਲੈਣੇ ਪੈਂਦੇ ਸੀਗੇ। ਹੁਣ ਬੜੇ ਬੜੇ ਰੋਲਾਂ ਵਾਸਤੇ ਸਾਨੂੰ ਬੱਚਿਆਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਵੀ ਯਾਰ, ਤੂੰ ਆ ਕੇ ਰੋਲ ਕਰ।
ਕਿੱਦਾਂ ਦਾ ਬੱਚਿਆਂ ਦਾ ਰੁਝਾਨ ਘੱਟਦਾ ਜਾਂਦਾ ਅੱਗੇ ਨੂੰ ਕੀ?
ਬੱਚਿਆਂ ਦਾ ਰੁਝਾਨ ਵੀ ਬਹੁਤ ਘਟ ਰਿਹਾ ਜੀ, ਬਹੁਤ ਘਟ ਰਿਹਾ ਬੱਚਿਆਂ ਦਾ ਰੁਝਾਨ, ਪਰ ਫੇਰ ਵੀ ਕੁਝ ਘਰਾਂ ਦੇ ਬੱਚੇ ਜੋ ਹੈ ਇਸ ਪੁਰਾਤਨ ਸੰਸਕ੍ਰਿਤੀ ਨਾਲ ਜੁੜੇ ਹੋਏ ਹਨ ਤੇ ਚੱਲ ਰਿਹਾ ਹੈ ਪ੍ਰੋਗਰਾਮ ਭਗਵਾਨ ਰਾਮ ਦੀ ਕਿਰਪਾ ਨਾਲ। ਜਦੋਂ ਤੱਕ ਭਗਵਾਨ ਰਾਮ ਸਾਡੇ ਤੇ ਕਿਰਪਾ ਬਣਾਈ ਰੱਖੂਗੇ, ਅਸੀਂ ਉਹਨਾਂ ਦਾ ਇਹ ਪ੍ਰੋਗਰਾਮ ਚਲਾਈ ਰੱਖੂਗੇ। ਤੇ ਇਹਦੇ ਨਾਲ ਹੀ ਮੈਂ ਅੱਜ ਵਿਜੇ ਦਸ਼ਮੀ ਦੇ ਤਿਉਹਾਰ ਤੇ ਸਾਰਿਆਂ ਨੂੰ, ਸਾਰੇ ਅਨੰਦਪੁਰ ਸਾਹਿਬ, ਸਾਰੇ ਪੰਜਾਬ, ਸਾਰੇ ਦੇਸ਼ ਨਿਵਾਸੀਆਂ ਨੂੰ ਮੁਬਾਰਕਬਾਦ ਰਾਮਲੀਲਾ ਕਮੇਟੀ ਦੁਆਰਾ, ਆਪਣੇ ਦੁਆਰਾ ਦਿੰਦੇ ਹੋਏ ਅੱਜ ਇਸ ਦੀ ਅੱਜ ਦੀ ਜਿਹੜੀ ਗੱਲਬਾਤ ਹੈ, ਇਹਨੂੰ ਵਿਸ਼ਰਾਮ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ ਕਰਦਾ ਹਾਂ।